ਬਾਈ ਜਨਵਰੀ ਦਾ ਦਿਨ ਪੂਰੇ ਭਾਰਤ ਲਈ ਬਹੁਤ ਹੀ ਖਾਸ ਹੋਣ ਜਾ ਰਿਹਾ ਹੈ। ਕਈ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਸ਼੍ਰੀ ਰਾਮ ਆਖਿਰਕਾਰ ayodhya ਪਹੁੰਚਣਗੇ। ram mandir ਦੀ ਪ੍ਰਾਣ ਪ੍ਰਤਿਸ਼ਠਾ ਲਈ ਲਗਭਗ ਸਾਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਇਸੇ ਦੌਰਾਨ ਬਾਈ ਜਨਵਰੀ ਨੂੰ ਯੂਪੀ ਵਿੱਚ ਡਾਕਟਰਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਤੁਸੀਂ ਸੋਚ ਰਹੇ ਹੋਵੋਗੇ ਕਿ ram mandir ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਡਾਕਟਰਾਂ ਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਯੂਪੀ ਦੇ ਲਖੀਮਪੁਰ ਵਿੱਚ ਕਈ ਡਾਕਟਰਾਂ ਨੇ ਇਸ ਬਾਰੇ ਗੱਲ ਕੀਤੀ। ਦਰਅਸਲ ਕਈ ਗਰਭਵਤੀ ਔਰਤਾਂ ਬਾਈ ਜਨਵਰੀ ਨੂੰ ਆਪਣੀ ਡਿਲੀਵਰੀ ਕਰਾਉਣ ਲਈ ਡਾਕਟਰਾਂ ਨੂੰ ਬੇਨਤੀ ਕਰ ਰਹੀਆਂ ਨੇ। ਜੀ ਹਾਂ, ਜਿਨ੍ਹਾਂ ਔਰਤਾਂ ਦੀ ਡਿਲੀਵਰੀ ਮਿਤੀ ਜਨਵਰੀ ਦੇ ਆਖਰੀ ਹਫ਼ਤੇ ਹੈ, ਸਾਰੀਆਂ ਨੇ ਡਾਕਟਰਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਬਾਈ ਜਨਵਰੀ ਨੂੰ ਹੀ ਆਪਣਾ ਆਪਰੇਸ਼ਨ ਕਰਾਉਣਾ ਚਾਹੁੰਦੀਆਂ ਨੇ। ਉਹ ਇਸ ਦਿਨ ਆਪਣੇ ਹੋਣ ਵਾਲੇ ਬੱਚੇ ਦਾ ਸਵਾਗਤ ਕਰਨਾ ਚਾਹੁੰਦੀਆਂ ਨੇ। ਜ਼ਿਲ੍ਹੇ 'ਚ ਇੱਕ ਨਹੀਂ ਸਗੋਂ ਕਈ ਹੋਰ ਗਰਭਵਤੀ ਔਰਤਾਂ ਨੇ ਜੋ ਚਾਹੁੰਦੀਆਂ ਨੇ ਕਿ ਬਾਈ ਜਨਵਰੀ ਨੂੰ ayodhya ਧਾਮ 'ਚ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਨਵੇਂ ਮਹਿਮਾਨ ਦੀਆਂ ਕਿਲਕਾਰੀਆਂ ਉਹਨਾਂ ਦੇ ਘਰ ਗੂੰਜਣ। ਇਸ ਲਈ ਔਰਤਾਂ ਜ਼ਿਲ੍ਹਾ ਹਸਪਤਾਲਾਂ ਤੋਂ ਲੈ ਕੇ ਪ੍ਰਾਈਵੇਟ ਹਸਪਤਾਲਾਂ ਤੱਕ ਦੇ ਡਾਕਟਰਾਂ ਦੇ ਸੰਪਰਕ ਵਿੱਚ ਨੇ। ਇਹਨਾਂ ਵਿੱਚ ਅਜਿਹੀਆਂ ਔਰਤਾਂ ਵੀ ਨੇ ਜਿਨ੍ਹਾਂ ਦੇ ਜਣੇਪੇ ਦੀ ਸੰਭਾਵਿਤ ਮਿਤੀ ਵੀਹ ਤੋਂ ਚੌਵੀ ਜਨਵਰੀ ਦੇ ਵਿਚਕਾਰ ਹੈ। ਇਹ ਗਰਭਵਤੀ ਔਰਤਾਂ ਬਾਈ ਜਨਵਰੀ ਨੂੰ ਸਿਜੇਰੀਅਨ ਕਰਾਉਣ ਲਈ ਵੀ ਤਿਆਰ ਨੇ। ਦੱਸਿਆ ਜਾਂਦਾ ਹੈ ਕਿ ਜ਼ਿਲ੍ਹੇ ਦੀਆਂ ਗਰਭਵਤੀ ਔਰਤਾਂ ਬਾਈ ਜਨਵਰੀ ਨੂੰ ਨਾ ਸਿਰਫ ਮਾਂ ਬਣਨਾ ਚਾਹੁੰਦੀਆਂ ਨੇ, ਸਗੋਂ ਉਹ ਇਹ ਵੀ ਚਾਹੁੰਦੀਆਂ ਨੇ ਕਿ ਉਹਨਾਂ ਦੇ ਬੱਚੇ ਦਾ ਨਾਮ ਰਾਮ ਰੱਖਿਆ ਜਾਵੇ। ਜ਼ਿਲ੍ਹਾ ਮਹਿਲਾ ਹਸਪਤਾਲ ਦੇ ਐਸਡੀਐਮ ਡਾਕਟਰ ਜੋਤੀ ਮਹਿਰੋਤਰਾ ਦਾ ਕਹਿਣਾ ਹੈ ਕਿ ਹਰ ਕੋਈ ਇਸ ਗੱਲ ਨੂੰ ਲੈ ਕੇ ਉਤਸੁਕ ਹੈ ਤੇ ਅਜਿਹੇ 'ਚ ਮਾਵਾਂ ਬਾਈ ਤਰੀਕ ਨੂੰ ਆਪਣੇ ਬੱਚੇ ਨੂੰ ਦੁਨੀਆ 'ਚ ਲਿਆਉਣਾ ਚਾਹੁੰਦੀਆਂ ਨੇ।
Subscribe to Oneindia channel and never miss an update.